ਪੁਰਾਣੇ ਸਮੇਂ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਬੰਦਾ ਰਹਿੰਦਾ ਸੀ। ਉਹ ਬੰਦਾ ਜੋ ਵੀ ਕੰਮ ਕਰਦਾ, ਹਰ ਕੰਮ ਉਹਦਾ ਬੇਕਾਰ ਜਾਂਦਾ। ਹਰੇਕ ਕੰਮ 'ਚ ਉਹ ਅਸਫਲ ਰਹਿੰਦਾ ਸੀ ਅਤੇ ਉਹਦਾ ਮਨ ਹਮੇਸ਼ਾ ਹੀ ਮੁਸ਼ਕਲਾਂ ਨਾਲ ਹੀ ਭਰਿਆ ਰਹਿੰਦਾ ਸੀ। ਉਹਦੇ ਮਨ 'ਚ ਇੱਕ ਹੀ ਸਵਾਲ ਚੱਲਦਾ ਰਹਿੰਦਾ ਕਿ ਮੈਂ ਇਸ ਦੁਨੀਆ 'ਤੇ ਕਿਉਂ ਆਇਆ ਹਾਂ? ਜਦੋਂ ਮੈਥੋਂ ਕੋਈ ਕੰਮ ਹੀ ਨਹੀਂ ਹੁੰਦਾ, ਫਿਰ ਮੇਰਾ ਇਸ ਦੁਨੀਆ 'ਤੇ ਕੀ ਕੰਮ ਹੈ? ਇੰਨਾ ਉਹ ਖੜ੍ਹਾ ਸੋਚ ਹੀ ਰਿਹਾ ਸੀ ਅਤੇ ਉੱਥੇ ਇੱਕ ਬੰਦਾ ਲੰਘ ਰਿਹਾ ਸੀ। ਉਹ ਕਹਿੰਦਾ ਸੀ ਵੀ ਭਾਈ, ਤੂੰ ਬੜਾ ਉਦਾਸ ਲੱਗ ਰਿਹਾ। ਅਤੇ ਇਹ ਬੰਦਾ ਕਹਿੰਦਾ ਵੀ ਹਾਂ ਭਾਈ, ਮੈਂ ਬਹੁਤ ਜ਼ਿਆਦਾ ਹੀ ਉਦਾਸ ਹਾਂ। ਮੈਂ ਜੋ ਵੀ ਕੰਮ ਕਰਦਾ, ਮੇਰਾ ਕੋਈ ਵੀ ਕੰਮ ਸਹੀ ਨਹੀਂ ਹੁੰਦਾ, ਹਰੇਕ ਕੰਮ ਖਰਾਬ ਹੋ ਜਾਂਦਾ ਅਤੇ ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਇਹ ਸੁਣ ਕੇ ਦੂਜਾ ਬੰਦਾ ਕਹਿੰਦਾ, ਆਪਣੇ ਨਾਲ ਦੇ ਪਿੰਡ 'ਚ ਇੱਕ ਸੰਤ ਆਏ ਹੋਏ ਨੇ, ਜੇ ਤੂੰ ਉਹਨਾਂ ਕੋਲ ਜਾਏਂਗਾ ਨਾ, ਤਾਂ ਤੇਰੀ ਸਮੱਸਿਆ ਦਾ ਹੱਲ ਹੋ ਜਾਵੇਗਾ। ਇਹ ਸੁਣ ਕੇ ਉਹ ਬੰਦਾ ਕਹਿੰਦਾ, ਚਲੋ ਠੀਕ ਹੈ ਜੀ, ਮੈਂ ਉੱਥੇ ਹੀ ਜਾਂਦਾ। ਫਿਰ ਉਹ ਬੰਦਾ ਸੰਤ ਕੋਲ ਚਲਾ ਗਿਆ ਅਤੇ ਸੰਤ ਨੂੰ ਕਹਿੰਦਾ ਕਿ ਸੰਤ ਜੀ, ਮੈਂ ਇਸ ਦੁਨੀਆ 'ਤੇ ਕੀ ਕਰਨ ਆਇਆ ਹਾਂ? ਮੇਰੀ ਇਸ ਦੁਨੀਆ 'ਤੇ ਕੀ ਕੀਮਤ ਹੈ? ਮੈਨੂੰ ਤਾਂ ਲੱਗਦਾ ਮੈਂ ਫਾਲਤੂ ਹੀ ਹਾਂ। ਸੰਤ ਮੁਸਕਰਾਏ ਅਤੇ ਉਸ ਆਦਮੀ ਨੂੰ ਇੱਕ ਚਮਕੀਲਾ ਪੱਥਰ ਦਿੰਦਿਆਂ ਕਿਹਾ, ਇਹਦੀ ਕੀਮਤ ਪਤਾ ਕਰਕੇ ਆ, ਪਰ ਇਹਨੂੰ ਵੇਚਣਾ ਨਹੀਂ। ਉਹ ਆਦਮੀ ਪੱਥਰ ਲੈ ਕੇ ਬਾਜ਼ਾਰ ਵੱਲ ਨੂੰ ਚੱਲ ਪਿਆ। ਪਹਿਲਾਂ ਉਹ ਗਿਆ ਫਲ ਵਿਕਰੇਤਾ ਕੋਲ। ਉਹ ਫਲ ਵਿਕਰੇਤਾ ਕੋਲ ਅੰਬ ਸੀ, ਉਹ ਅੰਬ ਵੇਚ ਰਿਹਾ ਸੀ। ਉਸਨੇ ਅੰਬ ਵਿਕਰੇਤਾ ਨੂੰ ਪੁੱਛਿਆ ਕਿ ਭਾਈ ਸਾਹਿਬ, ਤੁਸੀਂ ਇਸ ਪੱਥਰ ਦੀ ਕੀ ਕੀਮਤ ਲਾਓਗੇ? ਤੇ ਉਹ ਜਦੋਂ ਉਸ ਦੁਕਾਨਦਾਰ ਨੇ ਪੱਥਰ ਨੂੰ ਦੇਖਿਆ, ਉਹਨੇ ਸੋਚਿਆ ਵੀ ਇਹ ਪੱਥਰ ਤਾਂ ਕੀਮਤੀ ਲੱਗਦਾ। ਉਹ ਉਸ ਮੁੰਡੇ ਨੂੰ ਕਹਿੰਦਾ ਵੀ ਮੈਂ ਤੈਨੂੰ ਇਸ ਪੱਥਰ ਦੇ ਬਦਲੇ 10 ਅੰਬ ਦੇ ਸਕਦਾ। ਦੂਜੀ ਜਗ੍ਹਾ 'ਤੇ ਗਿਆ, ਫਿਰ ਉਹ ਸਬਜ਼ੀ ਵਾਲੇ ਕੋਲ ਗਿਆ। ਸਬਜ਼ੀ ਵਾਲਾ ਆਲੂ ਵੇਚ ਰਿਹਾ ਸੀ। ਫਿਰ ਉਹਨੇ ਬੰਦੇ ਨੇ ਪੁੱਛਿਆ ਸਬਜ਼ੀ ਵਾਲੇ ਨੂੰ ਕਿ ਇਸ ਪੱਥਰ ਦੀ ਕੀ ਕੀਮਤ ਹੈ? ਸਬਜ਼ੀ ਵਾਲਾ ਕਹਿੰਦਾ ਵੀ ਮੈਂ ਤੈਨੂੰ ਇਸ ਪੱਥਰ ਦੇ ਬਦਲੇ ਨਾ ਇੱਕ ਬੋਰੀ ਆਲੂਆਂ ਦੀ ਦੇ ਸਕਦਾ। ਇਹ ਸੁਣ ਕੇ ਬੰਦਾ ਫਿਰ ਅੱਗੇ ਨੂੰ ਚੱਲ ਪਿਆ। ਫਿਰ ਉਹ ਸੋਚਣ ਲੱਗਾ ਵੀ ਇਹਦੀ ਕੀਮਤ ਮੈਨੂੰ ਕੋਈ ਜ਼ਿਆਦਾ ਹੀ ਲੱਗਦੀ ਹੈ। ਫਿਰ ਉਹ ਹੀਰਿਆਂ ਦੇ ਵਪਾਰੀ ਕੋਲ ਗਿਆ। ਫਿਰ ਉਹਨੇ ਹੀਰਿਆਂ ਦੇ ਵਪਾਰੀ ਕੋਲ ਪੁੱਛਿਆ ਵੀ ਇਸ ਪੱਥਰ ਦੀ ਕੀ ਕੀਮਤ ਹੈ? ਤਾਂ ਹੀਰਿਆਂ ਦੇ ਵਪਾਰੀ ਨੇ ਕਿਹਾ ਵੀ ਮੈਂ ਤੈਨੂੰ ਇਸ ਪੱਥਰ ਦੇ 15 ਲੱਖ ਰੁਪਈਆ ਦੇ ਸਕਦਾ। ਫਿਰ ਇੰਨਾ ਸੁਣ ਕੇ ਉਹ ਆਦਮੀ ਉੱਥੋਂ ਚੱਲ ਪਿਆ। ਜਦੋਂ ਚੱਲ ਰਿਹਾ ਸੀ, ਹੀਰਿਆਂ ਦਾ ਵਪਾਰੀ ਉਹਨੂੰ ਪਿੱਛੋਂ ਆਵਾਜ਼ਾਂ ਮਾਰਨ ਲੱਗ ਗਿਆ, ਉਹਦੀਆਂ ਮਿੰਨਤਾਂ ਕਰਨ ਲੱਗ ਗਿਆ ਵੀ ਮੈਂ ਤੈਨੂੰ ਇਸ ਦੇ 50 ਲੱਖ ਰੁਪਈਏ ਦੇ ਦੂੰਗਾ। ਪਰ ਉਹ ਮੁੰਡਾ ਹੁਣ ਨਹੀਂ ਰੁਕਦਾ, ਉਹ ਅੱਗੇ ਅੱਗੇ ਚਲਾ ਹੀ ਜਾਂਦਾ। ਉਹ ਵਪਾਰੀ ਫਿਰ ਮਿੰਨਤਾਂ ਕਰਨ ਲੱਗ ਜਾਂਦਾ। ਉਹ ਕਹਿੰਦਾ, ਤੂੰ ਦੱਸ ਦੇ, ਜਿੰਨੇ ਵੀ ਪੈਸੇ ਚਾਹੀਦੇ ਤੈਨੂੰ ਮੈਂ ਦੇ ਦੂੰਗਾ, ਇਹ ਪੱਥਰ ਮੈਨੂੰ ਦੇ ਦੇ, ਪੱਥਰ ਬਹੁਤ ਜ਼ਿਆਦਾ ਕੀਮਤੀ ਹੈ। ਪਰ ਲੜਕਾ ਬਿਨਾਂ ਕੁਛ ਬੋਲੇ ਸੰਤ ਕੋਲ ਪਹੁੰਚ ਗਿਆ ਅਤੇ ਸੰਤ ਨੂੰ ਸਾਰੀ ਘਟਨਾ ਦੱਸ ਦਿੱਤੀ। ਸੰਤ ਮੁਸਕਰਾਏ ਅਤੇ ਕਹਿਣ ਲੱਗੇ, ਜਿਵੇਂ ਹੀ ਅੰਬਾਂ ਵੇਚਣ ਵਾਲੇ ਨੇ, ਸਬਜ਼ੀ ਵੇਚਣ ਵਾਲੇ ਅਤੇ ਹੀਰੇ ਦੇ ਵਪਾਰੀ ਨੇ ਪੱਥਰ ਦੀ ਅੱਡ ਅੱਡ ਕੀਮਤ ਲਾਈ, ਐਵੇਂ ਹੀ ਇਹ ਦੁਨੀਆ ਵੀ ਕਰਦੀ ਹੈ। ਲੋਕ ਵੀ ਤੁਹਾਡੀ ਕੀਮਤ ਆਪਦੇ ਗਿਆਨ ਅਨੁਸਾਰ ਅਤੇ ਸਮਝ ਮੁਤਾਬਿਕ ਹੀ ਕਰਦੇ ਹੈ। ਪਰ ਅਸਲ ਚੀਜ਼ ਇਹ ਨਹੀਂ ਕਿ ਲੋਕ ਤੁਹਾਡੀ ਕੀਮਤ ਸਹੀ ਨਹੀਂ ਲਗਾ ਰਹੇ ਜਾਂ ਕਿਵੇਂ ਲਗਾ ਰਹੇ ਨੇ। ਅਸਲ ਚੀਜ਼ ਤਾਂ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਕਿੰਨੀ ਕੀਮਤ ਨਾਲ ਦੇਖਦੇ ਹੋ ਜਾਂ ਆਪਦੇ ਆਪ ਨੂੰ ਕਿੰਨਾ ਕੀਮਤੀ ਮੰਨਦੇ ਹੋ।
ਤੇ ਸੰਤ ਕਹਿੰਦੇ, ਹੀਰੇ ਨੂੰ ਤਾਂ ਕੋਈ ਹੋਰ ਤਰਾਸ਼ਦਾ ਹੈ, ਪਰ ਇਨਸਾਨ ਨੂੰ ਤਾਂ ਆਪਣੇ ਆਪ ਨੂੰ ਖੁਦ ਹੀ ਤਰਾਸ਼ਣਾ ਪੈਂਦਾ ਹੈ। ਤਾਂ ਦੋਸਤੋ, ਜੇ ਤੁਸੀਂ ਆਪਣੇ ਅੰਦਰਲੇ ਗੁਣ ਨਿਖਾਰ ਲਏ ਤਾਂ ਤੁਹਾਡੀ ਕੀਮਤ ਪਛਾਣਨ ਵਾਲਾ ਵੀ ਮਿਲ ਹੀ ਜਾਵੇਗਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਦੁਨੀਆ ਦੀ ਰਾਏ ਤੋਂ ਵੱਧ ਆਪਣੇ ਆਪ ਦੀ ਸੱਚੀ ਕੀਮਤ ਸਮਝੋ। ਸੋ ਦੋਸਤੋ, ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ? ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਆਪਦੇ ਦੋਸਤ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।